ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚੋਂ ਗੁਰੂ ਜੀ ਦੀ ਬਾਣੀ ਦੀ ਕਥਾ ਵਿਚਾਰ ਚੱਲ ਰਹੀ ਹੈ, ਕਥਾ ਵਿਚਾਰ ਆਪਾਂ ਸ਼ੁਰੂ ਕਰੀਏ। ਅੱਜ ਕਥਾ ਵਿਚਾਰ ਆਪਾਂ ਕਰਨੀ ਆ ਕਾਲ। ਕਾਲ ਕਿਸ ਨੂੰ ਕਹਿੰਦੇ ਆ, ਕਾਲ ਕੀ ਚੀਜ਼ ਹੈ? ਹੁਣ ਸਾਧ ਸੰਗਤ, ਕਾਲ ਨਾਮ ਸਮੇਂ ਦਾ ਹੈ, ਜੋ ਕਿ ਰਾਤ ਦਿਨੇ ਗੁਜ਼ਰ ਰਿਹਾ। ਕਾਲ ਨਾਮ ਅਕਾਲ ਪੁਰਖ ਦਾ ਵੀ ਹੈ, ਜੋ ਕਿ ਸਭਨਾ ਕਾਲਾਂ ਭੂਤ, ਵਰਤਮਾਨ, ਭਵਿੱਖਤ ਦਾ ਕਰਤਾ ਹੋਣ ਕਰਕੇ ਮਹਾਕਾਲ ਸੱਦਿਆ ਜਾਂਦਾ ਹੈ। ਕਾਲ ਨਾਮ ਮੌਤ ਦਾ ਵੀ ਹੈ, ਜੋ ਹਰ ਇੱਕ ਜੀਵ ਦਾ ਸਮਾਂ ਮੁੱਕਣ ਪਰ ਆ ਕੇ ਵਾਪਰਦਾ ਹੈ ਤੇ ਵਾਪਰੇਗਾ ਵੀ। ਸਮਾਂ ਬੜੀ ਦੁਰਲੱਭ ਚੀਜ਼ ਹੈ। ਸਮਾਂ ਬੜੀ ਦੁਰਲੱਭ ਚੀਜ਼ ਹੈ। ਹਰ ਇੱਕ ਜੀਵ ਨੂੰ ਸਮਾਂ ਗਿਣਤੀ ਮਿਣਤੀ ਦਾ ਮਿਲਿਆ ਹੋਇਆ ਹੈ। ਹਰ ਇੱਕ ਜੀਵ ਨੂੰ ਸਮਾਂ ਗਿਣਤੀ ਮਿਣਤੀ ਦਾ ਮਿਲਿਆ ਹੋਇਆ ਹੈ। ਹਰ ਵਕਤ ਹਰ ਇੱਕ ਜੀਵ ਸਮਾਂ ਖਰਚ ਕਰਦਾ ਰਹਿੰਦਾ ਹੈ। ਹਰੇਕ ਹੀ ਜੀਵ ਜਿਹੜਾ ਉਹਨੂੰ ਸਮਾਂ ਮਿਲਿਆ, ਉਹਦੇ ਵਿੱਚੋਂ ਖਰਚ ਕਰਦਾ ਰਹਿੰਦਾ ਹੈ। ਇਸ ਵਾਸਤੇ ਲਿਖਿਆ ਹੈ ਕਿ ਇੱਕ ਵੇਰ ਸ੍ਰੀ ਕਬੀਰ ਸਾਹਿਬ ਜੀ ਬੈਠੇ ਸਨ, ਤਾਂ ਸਾਹਮਣੇ ਇੱਕ ਮਾਈ ਆਪਣੇ ਛੋਟੇ ਜਿਹੇ ਬੱਚੇ ਸਮੇਤ ਕੋਠੇ ਤੇ ਬੈਠੀ ਚਰਖਾ ਕੱਤ ਰਹੀ ਸੀ। ਬੱਚੇ ਨੂੰ ਖਿੱਦੋ ਨਾਲ ਖੇਡ ਖਿਡਾ ਰਹੀ ਸੀ। ਖਿੱਦੋ ਰੇੜ੍ਹ ਦਿੰਦੀ ਤੇ ਬੱਚਾ ਪਕੜ ਕੇ ਖਿੱਦੋ ਨੂੰ ਲੈ ਕੇ ਆਉਂਦਾ। ਪਸ਼ ਈਸ਼ਵਰ ਨੇਤ ਐਸੀ ਹੋਈ ਕਿ ਖਿੱਦੋ ਥੱਲੇ ਡਿੱਗ ਪਿਆ ਤੇ ਬੱਚਾ ਵੀ ਉਹਦੇ ਪਿੱਛੇ ਪਕੜਨ ਲਈ ਡਿੱਗ ਪਿਆ। ਬੱਚਾ ਵੀ ਉਹਦੇ ਨਾਲ ਹੀ ਖੁਦ ਥੱਲੇ ਡਿੱਗ ਪਿਆ ਪਕੜਨ ਵਾਸਤੇ, ਤੇ ਡਿੱਗਦੇ ਸਾਰ ਹੀ ਉਹ ਗੁਜ਼ਰ ਗਿਆ, ਕਿਉਂਕਿ ਬੱਚਾ ਸੀ, ਧੜਕ ਦੇਣੇ ਵੱਜਿਆ ਥੱਲੇ। ਅੱਗੇ ਬਹੁਤੇ ਬੱਚੇ ਡਿੱਗ ਕੇ ਅੱਗੇ ਆਪਣੇ ਕੋਠਿਆਂ 'ਤੇ ਗੁੱਡੇ ਚੜ੍ਹਾਉਣੇ, ਹੋਰ ਕਈ ਖੇਡਾਂ, ਕੋਠਿਆਂ 'ਤੇ ਉੱਥੋਂ ਡਿੱਗ ਪੈਣਾ, ਚੜ੍ਹ ਜਾਣਾ। ਬੱਚਾ ਗੁਜ਼ਰ ਗਿਆ। ਸ੍ਰੀ ਕਬੀਰ ਸਾਹਿਬ ਜੀ ਜੋ ਕਿ ਇਸ ਕੌਤਕ ਨੂੰ ਦੇਖ ਰਹੇ ਸੀ, ਉਸ ਕੌਤਕ ਨੂੰ ਕਬੀਰ ਸਾਹਿਬ ਦੇਖ ਰਹੇ ਸੀ। ਦੇਖ ਕੇ ਇਸ ਪਰਤਾਏ ਸ਼ਬਦ ਉਚਾਰਨ ਕੀਤਾ ਕਬੀਰ ਸਾਹਿਬ ਜੀ ਨੇ। ਕੀ ਕਹਿੰਦੇ ਬਾਣੀ ਵਿੱਚ? ਕਹਿੰਦੇ, ਜਨਨੀ ਜਾਨਤ ਸੁਤ ਵੱਡਾ ਹੋਤ ਹੈ। ਜਨਨੀ ਜਾਨਤ ਸੁਤ ਵੱਡਾ ਹੋਤ ਹੈ, ਇਤਨਾ ਕੁ ਜਾਣੇ ਜੇ ਦਿਨ ਦਿਨ ਅਵਤ ਘਟਤ ਹੈ। ਮੋਰ ਮੋਰ ਕਰ ਅਧਿਕ ਲਾਡੋ, ਧਰ ਪੇਖਤ ਹੀ ਜਮ ਰਾਓ ਹੱਸੇ।
ਇਹਨਾਂ ਤੁਕਾਂ ਵਿੱਚ ਸਾਹਿਬ ਦੱਸਿਆ ਕਿ ਮਾਤਾ ਸਮਝਦੀ ਹੈ ਕਿ ਮੇਰਾ ਪੁੱਤਰ ਵੱਡਾ ਹੁੰਦਾ ਜਾ ਰਿਹਾ ਹੈ, ਪਰ ਇਤਨਾ ਨਹੀਂ ਸਮਝਦੀ ਕਿ ਇਸ ਦੀ ਅਵਸਥਾ ਦਿਨੋਂ ਦਿਨ ਘਟਦੀ ਜਾ ਰਹੀ ਹੈ। ਮੇਰਾ ਮੇਰਾ ਕਰਕੇ ਬਹੁਤ ਲਾਡ ਕਰਦੀ ਹੈ, ਪਰ ਧਰਮਰਾਜ ਦੇਖ ਕੇ ਹੱਸਦਾ ਹੈ ਕਿ ਇਹ ਤਾਂ ਮੇਰਾ ਖਾਜਾ ਹੈ। ਸੋ ਹਰ ਇੱਕ ਆਦਮੀ ਦਾ ਭਗਤਾਂ ਤੋਂ ਬਿਨਾਂ ਖਿਆਲ ਦੁਨਿਆਵੀ ਕੰਮਾਂ ਵੱਲ ਹੋਣ ਕਰਕੇ ਇਹ ਖਿਆਲ ਹੀ ਭੁੱਲਿਆ ਰਹਿੰਦਾ ਹੈ ਕਿ ਮੇਰਾ ਸਮਾਂ ਨੇੜੇ ਆ ਰਿਹਾ। ਇਹ ਕਿਸੇ ਨੂੰ ਯਾਦ ਨਹੀਂ ਹੈ। ਇਹ ਤਾਂ ਉਦੋਂ ਹੀ ਪਤਾ ਲੱਗਦਾ ਸਾਧ ਸੰਗਤ ਜਦੋਂ ਆ ਜਾਂਦਾ ਹੈ, ਯਾਦ ਕੋਈ ਵਿਰਲਾ ਵਿਰਲਾ ਹੀ ਕਰਦਾ। ਹੁਣ ਕਹਿੰਦੇ ਆਪਾਂ ਦੁਨਿਆਵੀ ਕੰਮਾਂ 'ਚ ਇੰਨਾ ਰੁੱਝ ਜਾਂਦੇ ਹਾਂ, ਆਪਾਂ ਨੂੰ ਨਾ ਆਪਦੇ ਵੱਡੇ ਛੋਟੇ ਦੀ ਪਰੋਂ ਕਿਸੇ ਦੀ ਵੀ ਨਹੀਂ, ਆਪਾਂ ਤਾਂ ਸਾਰੇ ਭੁੱਲੇ ਹੀ ਰਹਿੰਦੇ ਹਾਂ। ਇਹ ਸਮਾਂ ਸਾਨੂੰ ਅਮੋਲਕ ਮਿਲਿਆ, ਸਮਾਂ ਬਹੁਤ ਕਰਮਾਂ ਦੇ ਨਾਲ ਮਿਲਿਆ ਹੋਇਆ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਨਾਲ ਜੁੜਨ। ਇਸ ਦੀ ਕਦਰ ਕਰੀਏ, ਪਰ ਕਰਦਾ ਨਹੀਂ, ਜੀਵ ਕਦਰ ਕਰਦਾ ਨਹੀਂ। ਇਸੀ ਵਾਸਤੇ ਮਹਾਰਾਜ ਜੀ ਕਹਿੰਦੇ ਆ, ਕਹਿੰਦੇ ਕਿ ਕਬੀਰ ਕਾਲ ਕਰੰਤਾ ਅਬਿਓ ਕਰਿਓ ਅਬ ਕਰਤਾ ਸੋਏ ਤਾਲ। ਪਾਛੇ ਕਛੂ ਨਾ ਹੋਏਗਾ ਜਿਉ ਸਿਰ ਪਰ ਆਵੇ ਕਾਲ। ਸੋ ਕੁਛ ਕਰੇ ਸੋਈ ਅਬ ਸਾਰ, ਫਿਰ ਪਛਤਾਇਓ ਨਾ ਪਾਇਓ ਪਾਰ। ਕਾਲ ਕਰੇ ਜੋ ਆਜ ਕਰ ਸਭੀ ਸਾਜ ਹੈ ਸਾਥ। ਕਾਲ ਕਾਲ ਕਿਆ ਕਰਤ ਹੈ ਕਾਲ ਕਾਲ ਕੇ ਹਾਥ। ਸੋ ਇਹ ਸਮਾਂ ਬੜਾ ਦੁਰਲੱਭ ਮਿਲਿਆ, ਇਸ ਦੀ ਕਦਰ ਸਾਨੂੰ ਜ਼ਰੂਰ ਕਰਨੀ ਚਾਹੀਦੀ ਹੈ। ਇਸ ਨੂੰ ਬੇਅਰਥ ਕੰਮਾਂ ਵਿੱਚ ਗਵਾਉਣਾ ਠੀਕ ਨਹੀਂ, ਤਾਂ ਤੇ ਸ਼ੁਭ ਪਾਸੇ ਲਾ ਕੇ ਸਫਲ ਕਰਨਾ ਜ਼ਰੂਰੀ ਹੈ। ਇਹ ਕਾਲ ਤਿੰਨ ਤਰ੍ਹਾਂ ਦਾ ਹੈ। ਜਿਹੜਾ ਇਹ ਕਾਲ ਆ ਨਾ ਸਾਧ ਸੰਗਤ, ਇਹ ਤਿੰਨ ਤਰ੍ਹਾਂ ਦਾ ਹੈ। ਭੂਤ ਜੋ ਪਿੱਛੋਂ ਗੁਜ਼ਰ ਚੁੱਕਾ ਹੋਵੇ, ਵਰਤਮਾਨ ਜੋ ਗੁਜ਼ਰ ਰਿਹਾ ਹੋਵੇ, ਤੇ ਅਨਿਆਏ ਭੂਤ ਹੈ ਭਵਿੱਖਤ ਜੋ ਆਉਣ ਵਾਲਾ ਸਮਾਂ ਹੋਵੇ। ਏਕ ਹੀ ਕਾਲ ਅਕਾਲ ਸਦਾ ਕਾਲ ਰੂਪ ਆਪ ਅਕਾਲ ਪੁਰਖ, ਜਿਸ ਨੇ ਕੁੱਲ ਸੰਸਾਰ ਨੂੰ ਪੈਦਾ ਕੀਤਾ ਹੈ, ਜਿਸ ਦੀ ਬਾਬਤ ਸਾਹਿਬ ਕਲਗੀਧਰ ਜੀ ਨੇ ਆਪਣੀ ਬਾਣੀ ਵਿੱਚ ਇਉਂ ਲਿਖਿਆ ਸਾਧ ਸੰਗਤ। ਮਹਾਰਾਜ ਕਹਿੰਦੇ, ਮਹਾਕਾਲ ਰਖਵਾਰ ਹਮਾਰੋ, ਮਹਾਲੋਹ ਮੈਂ ਕਿੰਕਰ ਥਾਰੋ। ਸਾਹਿਬ ਬਾਣੀ ਵਿੱਚ ਮਹਾਕਾਲ, ਕਾਲਾਂ ਦਾ ਕਾਲ ਦੱਸਦੇ ਹਨ। ਕਲਾਨ ਕਾਲ, ਕਾਲ ਹੀ ਪਾਏ ਭਿਓ ਬ੍ਰਹਮਾ, ਗਹਿ ਦੰਡ ਕਰਮੰਡਲ ਭੂਮ ਭਰਮਾਇਓ।
ਕਾਲ ਹੀ ਪਾਏ ਸਦਾ ਸਿਵਜੂ, ਸਭ ਦੇਸ਼ ਵਿਦੇਸ਼ ਭਇਆ ਹਮ ਜਾਣਿਓ। ਕਾਲ ਹੀ ਪਾਏ ਭਇਓ ਮਿਟ ਗਓ, ਜਗ ਜਾਹੀ ਤੇ ਤਾਹਾਂ ਸਭੋ ਪਹਿਚਾਨਬੋ। ਵੇਦ ਕਤੇਬ ਕੇ ਭੇਦ ਸਭੇ ਤਜ ਕੇਵਲ ਕਾਲ ਕਿਰਪਤ ਨਿਧ ਮਾਨਿਓ। ਸੋ ਇਸ ਸਵਈਏ ਵਿੱਚ ਗੁਰੂ ਜੀ ਨੇ ਕਾਲ, ਮਹਾਕਾਲ ਵਾਹਿਗੁਰੂ ਦਾ ਨਾਮ ਦੱਸਿਆ, ਜਿਸ ਨੇ ਕਿ ਬ੍ਰਹਮਾ ਸ਼ਿਵ ਆਦਿਕ ਸਾਰੇ ਦੇਵਤਿਆਂ ਨੂੰ ਪੈਦਾ ਕੀਤਾ, ਪੈਦਾ ਕਰਕੇ ਆਪਣੇ ਹੁਕਮ ਵਿੱਚ ਚਲਾ ਰਿਹਾ ਹੈ। ਜਿਵੇਂ ਮਹਾਰਾਜ ਦਾ ਗੁਰਵਾਕ ਹੈ, ਮਹਾਰਾਜ ਕਹਿੰਦੇ ਜਿਵ ਤਿਸ ਭਾਵੇ ਤਿਵੇ ਚਲਾਵੇ, ਜਿਵ ਹੋਵੇ ਫਰਮਾਨ, ਜਪੁਜੀ ਸਾਹਿਬ ਵਿੱਚ ਹੈ। ਇਸੇ ਮਹਾਕਾਲ ਵਾਹਿਗੁਰੂ ਦੀ ਉਪਾਸਨਾ ਕਰਨੀ ਹੀ ਗੁਰੂ ਜੀ ਨੇ ਦੱਸੀ ਹੈ। ਆਪ ਵੀ ਇਸੇ ਦੀ ਹੀ ਉਪਾਸਨਾ ਕੀਤੀ ਸਤਿਗੁਰੂ ਜੀ ਨੇ, ਗੁਰਵਾਕ ਹੈ। ਮਹਾਰਾਜ ਕਹਿੰਦੇ ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜੈ ਬੁੱਧ ਮੋਹ ਆਨੋ। ਹੇਮਕੁਟ ਪਰਬਤ ਹੈ ਜਹਾਂ, ਸਪਤ ਸਰਿੰਗ ਸੋਭਤ ਹੈ ਤਹਾਂ। ਸਪਤ ਸਰਿੰਗ ਤਹਿ ਨਾਮ ਕਹਾਵਾ, ਪੰਡ ਰਾਜ ਜਹਾਂ ਜੋਗ ਕਮਾਵਾ। ਤਮ ਹਮ ਅਧਿਕ ਤਪੱਛਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਇਹ ਬਿਧ ਕਰਤ ਤਪੱਛਿਆ ਭਿਉ, ਦਵੈਵ ਤੇ ਏਕ ਰੂਪ ਹੈ ਗਿਉ। ਮਹਾਰਾਜ ਨੇ ਇਸ ਸ਼ਬਦ ਵਿੱਚ ਹੀ ਮਹਾਕਾਲ ਜੀ ਦਾ ਜ਼ਿਕਰ ਕੀਤਾ ਹੈ, ਉਸੇ ਨੂੰ ਹੀ ਆਪਣਾ ਪੂਜਨੀਕ ਤੇ ਇਸ਼ਟ ਦੇਵ ਮੰਨਿਆ ਹੈ ਦਸਵੇਂ ਪਾਤਸ਼ਾਹ ਨੇ। ਮਹਾਰਾਜ ਕਹਿੰਦੇ ਅਰਥ ਮਹਾਕਾਲ ਦੇ ਮਹਾਨ ਕਹੀਏ, ਜੋ ਬੜਾ ਜੋ ਕਾਲ ਹੋਵੇ ਤਿਸ ਦਾ ਨਾਮ ਮਹਾਕਾਲ ਹੈ। ਕਾਲ ਵਿੱਚ ਵੱਡਾਪਨ ਇਹ ਹੈ ਕਿ ਜਗਤ ਦੇ ਰਚਨਾ ਦੇ ਬ੍ਰਹਮਾ ਦੇ ਇੱਕ ਦੇਵਤਿਆਂ ਕੋਲ ਗਵਾਨਾ ਸਹਿਤ ਚਰਾਚਰ ਪਰਪੰਚ ਕੇ ਅਰ ਮਿਰਤੂ ਨਾਮੇ ਕਾਲ ਕਾ ਕਾਲ ਹੋਣਾ ਅਰ ਸੰਪੂਰਨ ਕਾਲ ਸ਼ਬਦੋਂ ਕੇ ਅਰਥੋਂ ਮੇਂ ਸ੍ਰੇਸ਼ਟ ਹੋਣਾ, ਇਸੀ ਦਾ ਨਾਮ ਸਰਬ ਕਾਲ ਕਿਹਾ। ਸਕਲ ਕਾਲ ਕਾ ਕੀਆ ਤਮਾਸ਼ਾ। ਹੁਣ ਸਰਬ ਕਾ ਜੋ ਹੋਵੇ ਕਾਲ, ਕਿਸ ਕਾ ਨਾਮ ਸਰਬ ਕਾਲ ਹੈ। ਕਾਲ ਇੱਥੇ ਸਮੱਗਰ ਮਿਰਤੂਆ ਸਹਿਤ ਪਰਪੰਚ ਕੇ ਭਵਿੱਖਣ ਕਰਨੇ ਵਾਲਾ, ਦਮ ਦੰਡ ਧਰ ਆਦਿਕ ਦੰਡ ਦੇਣ ਵਾਲਾ, ਜਿਸ ਵਿਸ਼ੇ ਤਿਸ ਕਾ ਨਾਮ ਸਰਬ ਕਾਲ ਹੈ। ਗੀਤਾ ਵਿੱਚ ਸ੍ਰੀ ਕ੍ਰਿਸ਼ਨ ਜੀ ਕਹਿੰਦੇ ਨੇ ਕਿ ਪਰਮੇਸ਼ਰ ਵਿੱਚ ਸਭ ਵਸਤੂ ਐਸੀਆਂ ਪਰੋਈਆਂ ਹੋਈਆਂ ਹਨ ਕਿ ਜੈਸੇ ਸੂਤਰ ਵਿੱਚ ਮਣਕੇ ਪਰੋਏ ਹੁੰਦੇ ਹਨ। ਕਾਲ ਅਸਾਇਕ ਦਿਉ ਤੇ ਉੱਪਲ ਖਣ ਹੈ। ਸਭੀ ਕਾਲ ਲੇਕਰ ਵਸਤੂ ਜਿਸ ਤੇ ਉਤਪੰਨ ਹੋਵੇ, ਤਿਸ ਕਾ ਨਾਮ ਸਰਬ ਕਾਲ ਹੈ। ਵੇਦ ਵੀ ਐਸੇ ਹੀ ਕਹਿੰਦਾ ਹੈ ਕਿ ਆਤਮਾ ਤੇ ਆਕਾਸ਼ ਭਿਆ, ਆਕਾਸ਼ ਤੇ ਬਾਜੂ, ਬਾਜੂ ਤੇ ਅਗਨੀ, ਅਗਨੀ ਤੇ ਜਲ, ਜਲ ਮੇ ਪ੍ਰਿਥਵੀ ਆਦਿਕ ਅਧਿਆਤਿਕ ਸਭਨਾਂ ਦਾ ਜੋ ਕਰਤਾ ਹਰਤਾ ਹੋਵੇ, ਸੋ ਕਹੀਏ ਸਰਬ ਕਾਲ, ਸਾਰੀ ਸ੍ਰਿਸ਼ਟੀ ਨੂੰ ਚਲਾਉਣ ਵਾਲਾ। ਸ੍ਰੀ ਗੁਰੂ ਅਮਰਦਾਸ ਜੀ ਆਨੰਦ ਸਾਹਿਬ ਵਿੱਚ ਲਿਖਦੇ ਹਨ ਕਿ ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਸੋ ਜੋ ਸਾਰੇ ਜਗਤ ਵਿੱਚ ਵਿਆਪਕ ਹੋ ਰਿਹਾ ਹੈ, ਸਭਨਾਂ ਜੀਆਂ ਵਿੱਚ ਸਮਾ ਰਿਹਾ ਹੈ, ਵਸ ਰਿਹਾ, ਸੋ ਕਹੀਏ ਸਰਬ ਕਾਲ। ਉਸ ਦਾ ਨਾਮ ਮਹਾਕਾਲ ਤੇ ਮਹਾਲੋਹ ਆਦਿਕ ਬਾਣੀ ਵਿੱਚ ਗੁਰੂ ਜੀ ਨੇ ਕਿਹਾ। ਪਿੱਛੇ ਦੀ ਤਰ੍ਹਾਂ ਗੁਰੂ ਸਤੀ ਮਹਾਕਾਲ ਰਖਵਾਰ ਹਮਾਰੋ, ਮਹਾਲੋਹ ਮੈਂ ਕਿੰਕਰ ਥਾਰੋ। ਸੋ ਇਹ ਸਾਰੇ ਨਾਮ ਬਾਣੀ ਵਿੱਚ ਵਾਹਿਗੁਰੂ ਵਾਸਤੇ ਗੁਰੂ ਜੀ ਨੇ ਉਚਾਰਨ ਕੀਤੇ ਹਨ। ਸੋ ਉਹ ਹੀ ਸਭਨਾਂ ਦਾ ਵੱਡਾ ਕਾਲ ਮਹਾਕਾਲ ਹੈ, ਉਸ ਦੀ ਹੀ ਬੰਦਗੀ ਕਰਨੀ ਯੋਗ ਹੈ, ਕਿਉਂਕਿ ਉਸੇ ਦੀ ਸ਼ਕਤੀ ਨੂੰ ਪਾ ਕੇ ਦੇਵਤੇ, ਜੈਸੇ ਉੱਪਰ ਲਿਖਿਆ ਹੈ, ਆਦਿਕ ਕਾਰਜ ਕਰ ਰਹੇ ਹਨ। ਜਥਾ ਜਿਵੇਂ ਗੁਰਬਾਕ ਹੈ, ਕਾਲ ਪਏ ਬ੍ਰਹਮ ਬਪ ਧਰਾ, ਕਾਲ ਪਏ ਸਿਵ ਜੋ ਅਵਤਰਾ, ਕਾਲ ਪਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕੀਆ ਤਮਾਸ਼ਾ। ਆਪ ਸ੍ਰੀ ਨਿਰੰਕਾਰ ਅਕਾਲ ਰੂਪ ਭਾਵ ਮੌਤ ਕਾਲ ਤੋਂ ਰਹਿਤ ਹੈ, ਇਸੀ ਕਰਕੇ ਉਸ ਦਾ ਨਾਮ ਅਕਾਲ ਹੈ। ਪਰ ਸਭਨਾਂ ਜੀਵਾਂ ਤੇ ਮੌਤ ਕਾਲ ਦੀ ਕੁੰਡੀ ਬੱਧੀ ਹੋਈ ਹੈ, ਕੁੰਡੀ ਬੱਧੀ ਹੋਈ ਹੈ। ਜੋ ਦੁਨੀਆ ਤੇ ਨਿੱਕਾ ਵੱਡਾ ਬਾਦਸ਼ਾਹ ਤੋਂ ਕੰਗਾਲ ਤੱਕ ਪੈਦਾ ਹੋਇਆ ਹੈ, ਕੁੱਲ ਦੇ ਸਿਰ ਤੇ ਮੌਤ ਲਿਖ ਦਿੱਤੀ ਹੈ। ਇਸ ਕਾਲ ਨੇ ਸਭ ਨੂੰ ਆਪਣੀਆਂ ਦਹਾੜਾਂ ਹੇਠ ਚੱਬ ਲਿਆ ਹੈ, ਗਾਂਹ ਚੱਬੇਗਾ। ਵਾਹਿਗੁਰੂ ਦੇ ਨਾਮ ਤੋਂ ਬਿਨਾਂ ਕੋਈ ਐਸੀ ਚੀਜ਼ ਨਹੀਂ ਜੋ ਅਸਥਿਰ ਰਹਿਣ ਵਾਲੀ ਹੋਵੇ। ਜੈਸੇ ਮਹਾਰਾਜ ਜੀ ਦੱਸਦੇ ਹਨ ਕਿ ਹੇ ਪ੍ਰਾਣੀ, ਜੋ ਕੁਛ ਵੀ ਦੁਨੀਆ ਆਦਿਕ ਦਿਸ ਰਹੀ ਹੈ, ਇਹ ਸਾਰੀ ਦ੍ਰਿਸ਼ਟਮਾਨ ਹੈ, ਸਭ ਮਥੇਨਾ, ਇਹ ਨਾਸਵਾਨ ਹੈ। ਕੇਵਲ ਵਾਹਿਗੁਰੂ ਤੇ ਉਸ ਦੇ ਪਿਆਰੇ ਭਗਤ ਦੁਨੀਆ ਤੇ ਸਥਿਰ ਹਨ। ਜਿਵੇਂ ਗੁਰਬਾਕ ਹੈ, ਪੌੜੀ ਧਰਤ ਆਕਾਸ਼ ਪਤਾਲ ਚੰਦ ਸੂਰਜ ਬਨਾਸੀ, ਬਾਦਸ਼ਾਹ ਸ਼ਾਹ ਉਮਰਾਵ ਖਾਨ ਢਾਏ ਢੇਰੀ ਜਾਸੀ। ਰੰਗ ਤੁੰਗ ਗਰੀਬ ਮਸਤ ਸਭ ਲੋਕ ਸਦਾਸੀ। ਕਾਜੀ ਸੇਖ ਮਸਾਈਕਾ ਸਭੇ ਉਠ ਜਾਸੀ। ਪੀਰ ਪੈਗੰਬਰ ਔਲੀਏ ਕੋ ਥਿਰ ਨ ਰਹਾਸੀ। ਰੋਜਾ ਬਾਗ ਨਵਾਜ਼ ਕਤੇਬ ਬਿਨ ਬੁੱਝੇ ਸਭ ਜਾਸੀ। ਲੱਖ 84 ਮੇਦਨੀ ਸਭ ਆਵੇ ਜਾਸੀ। ਨਿਹਚਲ ਸੱਚ ਖੁਦਾਏ ਏਕ ਖੁਦਾਏ ਬੰਦਾ ਅਬਿਨਾਸੀ। ਹੋਰ ਤਟ ਤੀਰਥ ਦੇਵ ਦਵਾਲਿਆ ਕੇਦਾਰ ਮਥੁਰਾ ਕਾਸੀ। ਕੋਟ ਤੇਥੀਸ ਦੇਵਤੇ ਸਣ ਇੰਦਰਸ ਜਾਸੀ। ਸਿਮਰਤ ਸ਼ਾਸਤਰ ਵੇਦ ਚਾਰ ਖਟ ਦਰਸ ਸਮਾਸੀ। ਪੋਥੀ ਪੰਡਤ ਗੀਤ ਕਵਿਤ ਕਵ ਤੋ ਭੀ ਜਾਸੀ। ਜਤੀ ਸਤੀ ਸੰਨਿਆਸੀਆਂ ਸਭ ਕਾਲੇ ਵਾਸੀ। ਮੁਨ ਜੋਗੀ ਦਿਗੰਬਰ ਸਣੇ ਜਮੇ ਸਣ ਜਾਸੀ। ਸੋ ਦੀਸੇ ਸੋ ਬਿਨਸਣਾ ਸਭ ਬਿਨਸ ਬਿਨਾਸੀ। ਥਿਰ ਪਰਬ੍ਰਹਮ ਪਰਮੇਸ਼ਰੋ ਸੇਵਕ ਥਿਰ ਹੋਸੀ। ਗੁਰੂ ਸਾਹਿਬ ਜੀ ਦੇ ਉੱਪਰ ਲਿਖੇ ਉਪਦੇਸ਼ਾਂ ਤੋਂ ਪਤਾ ਲੱਗਦਾ ਹੈ ਕਿ ਵਾਹਿਗੁਰੂ ਤੇ ਉਸ ਦੇ ਪਿਆਰੇ ਸਦਾ ਹੀ ਦੁਨੀਆ ਤੇ ਅਟੱਲ ਹਨ। ਜੋ ਗੁਰਮੁਖਾਂ ਦੇ ਵਿੱਚ ਜਿਹੜੇ ਗੁਣ ਹਨ, ਕਰਮਾਂ ਤੋਂ ਲੈ ਕੇ ਹੋਰ ਦੈਵੀ ਸੰਪਤਾਂ ਦੇ ਗੁਣ, ਜਿਨ੍ਹਾਂ ਕਰਕੇ ਵਾਹਿਗੁਰੂ ਦਾ ਮਿਲਾਪ ਹੁੰਦਾ ਹੈ, ਉਹ ਵੀ ਸਦਾ ਰਹਿਣ ਵਾਲੇ ਹਨ। ਪਰ ਨਾਮ ਦੇ ਜਪਣ ਕਰਕੇ, ਜੈਸੇ ਗੁਰੂ ਜੀ ਦੱਸਦੇ ਹਨ ਪੌੜੀ ਵਿੱਚ, ਕਹਿੰਦੇ, ਨਿਹਚਲ ਏਕ ਨਰੈਣੋ ਹਰ ਗੰਮ ਅਗਾਧਾ, ਨਿਹਚਲ ਨਾਮ ਨਿਧਾਨ ਹੈ ਜਿਸ ਸਿਮਰਤ ਹਰ ਲਾਧਾ। ਨਿਹਚਲ ਕੀਰਤਨ ਗੁਰ ਗੋਬਿੰਦ ਗੁਰਮੁਖ ਗਵਾਧਾ, ਸੱਚ ਧਰਮ ਤਪ ਨਿਹਚਲੋ ਦਿਨ ਰੈਣ ਅਰਾਧਾ। ਦਇਆ ਧਰਮ ਤਪ ਨਿਹਚਲੋ ਜਿਸ ਕਰਮ ਲਖਾਧਾ। ਨਿਹਚਲ ਮਸਤਕ ਲੇਖ ਲਿਖਿਆ ਸੋ ਟਲੇ ਨਾ ਟਲਾਧਾ। ਨਿਹਚਲ ਸੰਗਤ ਸਾਧ ਜਨ ਬਚਨ ਅਟਲ, ਨਿਹਚਲ ਗੁਰ ਲਾਧਾ ਸਾਧਾ। ਜਿਨ ਕੋ ਪੂਰਬ ਲਿਖਿਆ ਤਿਨ ਸਦਾ ਸਦਾ ਅਰਾਧਾ। ਸੋ ਵਾਹਿਗੁਰੂ ਜਾਂ ਉਸ ਦੇ ਪਿਆਰੇ ਭਗਤ, ਜੋ ਕਿ ਉਸ ਦਾ ਰੂਪ ਹੀ ਹੈ, ਅਸਥਿਰ ਹਨ, ਬਾਕੀ ਸਭ ਕੁਝ ਕਾਲ ਦੇ ਅਧੀਨ ਹੈ। ਹਰ ਇੱਕ ਚੀਜ਼ ਸਮੇਂ ਕਾਲ ਦੇ ਅੰਦਰ ਹੈ। ਜਦ ਉਸ ਦਾ ਸਮਾਂ ਕਾਲ ਪੂਰਾ ਹੋ ਜਾਂਦਾ ਹੈ, ਉਸ ਵੇਲੇ ਕਾਲ ਰੂਪੀ ਮੌਤ ਆ ਕੇ ਗਰਾਸ ਲੈਂਦੀ ਹੈ। ਕਿਸੇ ਪੀਰ, ਪੈਗੰਬਰ, ਬਾਦਸ਼ਾਹ, ਚੌਧਰੀ, ਅਵਤਾਰ, ਨਾਮ ਜਪਣ ਵਾਲੇ ਦਾ ਰੱਬੀ ਅਵਤਾਰ ਸਦਾ ਨਾਮ ਕਰਕੇ ਅਟੱਲ ਹਨ, ਨੂੰ ਇਸ ਨੇ ਨਹੀਂ ਛੱਡਿਆ। ਜੈਸੇ ਗੁਰੂ ਜੀ ਦੱਸਦੇ ਹਨ, ਕਹਿੰਦੇ, ਸੇਖ ਹਜਾਤੀ ਜਗ ਕੋਈ ਥਿਰ ਰਿਹਾ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਫਿਰ ਮਨ ਕਹਿੰਦੇ, ਫਰੀਦਾ ਪੰਖ ਪਰਹਉਣੀ ਦੁਨੀ ਸੁਹਾਵਾ ਬਾਗ, ਨੌ ਥਿਤ ਨੌ ਥਿਤ ਬਜੀ ਸੁਬਹੀ ਜਿਉ ਚੱਲਣ ਕਾ ਕਰ ਸਾਜ। 3.5 ਮਣ ਦਿਹੁਰੀ ਚੱਲੇ ਪਾਣੀ ਅੰਨ, ਆਇਓ ਬੰਦਾ ਦੁਨੀ ਵਿੱਚ ਬਤ ਅਸੂਣੀ ਬੰਨ। ਆ ਮਸ ਮਲਕਲ ਮੌਤ ਜਾਂ ਆਪਸੀ ਸਭ ਦਰਵਾਜ਼ੇ ਭੰਨ, ਤਿੰਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਬੰਨ। ਵੇਖਿਓ ਬੰਦਾ ਚੱਲਿਆ ਚੌ ਜਣਿਆਂ ਦੇ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਦਰਗਾਹ ਆਏ ਕੰਮ। ਸੋ ਇਸ ਮੌਤ ਨੇ ਇੱਕ ਦਿਨ ਜ਼ਰੂਰ ਆਉਣਾ ਹੈ, ਕਿਉਂਕਿ ਕਾਲ ਬੜਾ ਜ਼ੋਰਾਵਰ ਹੈ। ਜੈਸਾ ਇੱਕ ਕਵੀ ਜੀ ਦੱਸਦੇ ਹਨ, ਵੱਡੇ ਵੱਡੇ ਇਸ ਜਗਤ ਪੁਰ ਬੈਠੇ ਪੈਰ ਪਸਾਰ, ਓੜਕ ਸਾਰੇ ਕਾਲ ਨੇ ਲਏ ਪਲਕ ਵਿੱਚ ਮਾਰ। ਸੋ ਮੌਤ ਆਉਣ ਸਮੇਂ ਅਸਾਂ ਤੁਰ ਜਾਣਾ ਹੈ, ਕਿਉਂਕਿ ਅਸੀਂ ਇਸ ਦੇਸ਼ ਦੇ ਮੁਸਾਫਰ ਹਾਂ, ਇੱਥੇ ਦਿਆਂ ਡੇਰਿਆਂ ਨੂੰ ਛੱਡ ਜਾਣਾ ਹੈ। ਇਸੀ ਵਾਸਤੇ ਮਹਾਰਾਜ ਜੀ ਕਹਿੰਦੇ ਹਨ, ਕਹਿੰਦੇ ਡੱਡਾ ਡੇਰਾ ਇਹ ਨਹੀਂ ਜੈ ਡੇਰਾ ਤਹਿ ਜਾਨ, ਉਹ ਆ ਡੇਰਾ ਕਾ ਸੰਜਮੋ ਗੁਰ ਕੇ ਸ਼ਬਦ ਪਛਾਨ। ਤਾਂ ਤੇ ਉਸ ਡੇਰੇ ਦੀ ਪ੍ਰਾਪਤੀ ਕਰੀਏ ਜਿੱਥੇ ਅੰਤ ਨੂੰ ਜਾ ਕੇ ਨਿਵਾਸ ਕਰਨਾ ਹੈ। ਸੋ ਜਿਹੜਾ ਜੀਵ ਮੌਤ ਨੂੰ ਯਾਦ ਰੱਖਦਾ ਹੈ, ਉਹ ਪਾਪਾਂ ਵਿੱਚ ਪ੍ਰਵਿਰਤ ਨਹੀਂ ਆਉਂਦਾ। ਇਸ ਕਾਲ ਮੌਤ ਨੂੰ ਯਾਦ ਰੱਖੀਏ, ਉਸ ਮਹਾਕਾਲ ਦਾ ਸਿਮਰਨ ਕਰੀਏ, ਜਿਸ ਕਰਕੇ ਸਾਡਾ ਸਮਾਂ ਸਫਲ ਹੋਵੇ, ਮੌਤ ਤੋਂ ਛੁਟਕਾਰਾ ਪਾ ਲਈਏ, ਭਾਵ ਜਨਮ ਮਰਨ ਤੋਂ ਰਹਿਤ ਹੋ ਜਾਈਏ। ਇਸੀ ਵਾਸਤੇ ਮਹਾਰਾਜ ਜੀ ਦੱਸਦੇ ਹਨ, ਮਹਾਰਾਜ ਕੀ ਕਹਿੰਦੇ ਆ? ਕਹਿੰਦੇ ਜੋ ਕਾਲ ਅਕਾਲ ਪੁਰਖ ਕੋ ਇੱਕ ਵਾਰ ਧਿਆਈ ਹੈ, ਤਾਂ ਕੇ ਕਾਲ ਮੌਤ ਨਿਕਟ ਨਾ ਐ। ਰੱਛਾ ਹੋਏ ਤਾਹਿ ਸਭ ਕਾਲਾ ਸਮਾਂ, ਦੁਸ਼ਟ ਅਰਿਸ਼ਟ ਟਰੇ ਤਤਕਾਲਾ ਛੇਤੀ। ਤਾਂ ਤੇ ਹਰ ਇੱਕ ਜੀਵ ਨੂੰ ਚਾਹੀਦਾ ਕਿ ਸਮੇਂ ਦੀ ਕਦਰ ਕਰੇ। ਇਹ ਪਤਾ ਨਹੀਂ ਸਮਾਂ ਤੇਰੇ ਤੇ ਇਨਸਾਨਾਂ ਕਦੋਂ ਆ ਜਾਣਾ। ਇਹ ਸਮੇਂ ਦੀ ਕਦਰ ਕਰਨੀ ਤੈਨੂੰ ਬਹੁਤ ਜ਼ਰੂਰੀ ਹੈ। ਤਾਂ ਤੇ ਅਕਾਲ ਪੁਰਖ ਦਾ ਸਿਮਰਨ ਕਰਦਾ ਹੋਇਆ ਆਪਣਾ ਜਨਮ ਸਫਲਾ ਕਰੀਏ। ਜਿਵੇਂ ਕਵਿਤਾ ਲਿਖਦਾ ਲਿਖਾਰੀ, ਕਹਿੰਦੇ ਕਾਲ ਦਾ ਚੱਕਰ ਸਦਾ ਚੱਲ ਰਿਹਾ ਜੱਗ ਉੱਤੇ, ਰਾਤ ਦਿਨੇ ਜੀਵ ਦੀ ਅਵਧ ਘਟ ਜਾਮਦੀ ਜਾਮਦੀ ਹੈ, ਰਾਤ ਦਿਨੇ ਸਮਝ ਨਾ ਮੁੜ ਨਰ, ਖਿੰਨ ਖਿੰਨ ਪਲ ਪਲ ਅਵਧ ਬਿਹਾਮਦੀ। ਕਈ ਤੁਰ ਗਏ ਕਈ ਤੁਰਨ ਨੂੰ ਤਿਆਰ ਹੋਏ, ਮੌਤ ਕਿਸੇ ਜੀਵ ਦਾ ਲਿਹਾਜ਼ ਨਾ ਰਖਾਵਦੀ। ਰੱਖੀਏ ਪਿਆਰ ਤਾਂ ਤੇ ਇੱਕ ਹੀ ਅਕਾਲ ਨਾਲ, ਕਰਕੇ ਭਗਤ ਦੇਹੀ ਸਫਲ ਸਦਾਮ ਦੀ। ਸੱਚੇ ਪਾਤਸ਼ਾਹ ਦੀ ਬੰਦਗੀ ਕਰਕੇ, ਉਹਦੀ ਬਾਣੀ ਪੜ੍ਹ ਕੇ, ਉਹਦੀ ਸੇਵਾ ਕਰਕੇ, ਚੰਗੇ ਕਾਰਜ ਕਰਕੇ ਸਾਧ ਸੰਗ ਸੰਸਾਰ ਤੋਂ ਜਾਈਏ ਤੇ ਸਤਿਗੁਰੂ ਜੀ ਤੇਰੇ ਨਾਲ ਰਹਿਣਗੇ, ਤੇਰੇ ਨਾਲ ਇਉਂ ਰਹਿਣਗੇ, ਤੇਰੀ ਯਾਦ ਅਸਤ ਬਣੇ ਰਹਿਣਗੇ। ਇਸੇ ਕਰਕੇ ਤੂੰ ਚੜ੍ਹਦੀ ਕਲਾ ਦੇ ਨਾਲ ਇਸ ਸੰਸਾਰ ਤੋਂ ਜਾਵੇਂਗਾ।
ਇਸ ਸੰਸਾਰ ਤੋਂ ਜਾਵੇਂਗਾ, ਜਦੋਂ ਇਸ ਸੰਸਾਰ ਤੋਂ ਜਾਵੇਂਗਾ ਤੇਰੀ ਜੈ ਜੈਕਾਰ ਹੋਵੇਗੀ, ਕਿਉਂਕਿ ਤੈਨੂੰ ਦੁਨੀਆ ਯਾਦ ਰੱਖੂਗੀ, ਕਿਉਂਕਿ ਤੇਰੇ ਕੰਮ ਯਾਦ ਕਰਨ ਵਾਲੇ ਕਰੇ ਹੋਏ ਆ। ਐਸੇ ਕੰਮ ਕਰਕੇ ਜਾਓ ਗੁਰੂ ਦੇ ਦਰਬਾਰ ਤੇ ਜਿਹੜੇ ਤੂੰ ਸਦਾ ਯਾਦ ਰੱਖੇ। ਅਨੰਦਪੁਰ ਸਾਹਿਬ ਦੇ ਲੰਗਰ, ਉਹਦੇ ਵਿੱਚ ਸੇਵਾ ਚੱਲ ਰਹੀ ਹੈ, ਦੱਬ ਕੇ ਕਰੋ, ਇਹ ਰਹਿੰਦੀ ਦੁਨੀਆ ਤੱਕਰ ਨਾਂ ਨਿਸ਼ਾਨ ਰਹਿਣੇ ਆ। ਸਾਧ ਸੰਗਤੋ।